ਹਾਂਜੀ, ਫਰੈਸ਼ ਵਗੈਰਾ ਹੋ ਕੇ ਹੁਣ ਮੈਂ ਆ ਗਈ ਹਾਂ ਜੀ ਆਪਣੇ ਕਿਚਨ ਦੇ ਵਿੱਚ। ਪਹਿਲਾਂ ਮੈਂ ਚਟਣੀ ਬਣਾਈ, ਹਰੀ ਚਟਣੀ। ਪਿੰਡੋਂ ਲਿਆਂਦਾ ਸੀ ਸਾਰਾ ਕੁਝ, ਹਰਾ ਧਨੀਆ ਤੇ ਪਿਆਜ਼, ਹਰਾ ਪਿਆਜ਼, ਤੇ ਉਹਦੀ ਆਪਾਂ ਚਟਣੀ ਬਣਾਈ ਹੈ। ਹੁਣ ਮੈਂ ਬਣਾਉਣ ਲੱਗੀ ਹਾਂ ਜੀ ਮੱਕੀ ਦੀ ਰੋਟੀ ਚਟਣੀ ਦੇ ਨਾਲ, ਕਿਉਂਕਿ ਸਬਜ਼ੀ ਵਗੈਰਾ ਕੁਝ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ। ਵੈਸੇ ਤਾਂ ਪਈ ਹੈ ਸਬਜ਼ੀ, ਤੇ ਮੈਂ ਬਣਾਵਾਂਗੀ ਜੀ ਮੱਕੀ ਦੀ ਰੋਟੀ। ਲਓ ਜੀ, ਆਟਾ ਮੈਂ ਗੁੰਨ ਲਿਆ ਮੱਕੀ ਦਾ। ਲਓ ਜੀ, ਬਣ ਗਈਆਂ ਜੀ ਆਪਣੀਆਂ ਮੱਕੀ ਦੀਆਂ ਰੋਟੀਆਂ ਤੇ ਨਾਲ ਆਪਣੀ ਚਟਣੀ। ਡਾਕਟਰ ਸਾਹਿਬ ਕਹਿੰਦੇ ਮੈਂ ਖਾਣੀ ਨਹੀਂ ਰੋਟੀ, ਇਸ ਕਰਕੇ ਮੈਂ ਆਪਣੇ ਲਈ ਬਣਾਈ ਆ ਬਸ। ਆਜੋ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਖਾਣੀ ਹੈ ਚਟਣੀ ਦੇ ਨਾਲ ਰੋਟੀ। ਚਟਣੀ ਬੜੀ ਕਰਾਰੀ ਬਣੀ ਹੈ। ਕਰਾਰੀ ਮਤਲਬ ਨਹੀਂ, ਮਿਰਚ ਮੈਂ ਘੱਟ ਹੀ ਪਾਈ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮੇਰਾ ਮੂੰਹ ਦੁਖਦਾ, ਹਾਲੇ ਤੱਕ ਠੀਕ ਨਹੀਂ ਹੋਇਆ, ਮੇਰਾ ਵਿੱਚੋਂ ਮੂੰਹ ਪੱਕਿਆ ਹੈ। ਤੇ ਇਸ ਕਰਕੇ ਮੈਂ ਨਾ ਠੰਡੀ ਠੰਡੀ ਜਿਹੀ ਚਟਣੀ ਬਣਾਈ ਹੈ ਤੇ ਮਿਰਚ ਮੈਂ ਜ਼ਿਆਦਾ ਨਹੀਂ ਪਾਈ, ਬਸ ਸਿਰਫ ਹਰੀ ਮਿਰਚ ਇੱਕ ਪਾਈ ਹੈ। ਤੇ ਚਲੋ ਜੀ, ਆਪਾਂ ਖਾਂਦੇ ਹਾਂ ਚਟਣੀ ਦੇ ਨਾਲ ਮੱਕੀ ਦੀਆਂ ਰੋਟੀਆਂ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੇਖੋ ਮੇਰੀ ਸ਼ਕਲ, ਸੁਸਾਇਟੀ ਵਾਲੇ ਸਾਡੇ ਉੱਪਰ <laughs> ਸਾਡੇ ਬਲਾਕ ਦੀ ਆ ਕੇ ਮੇਰੇ ਰੰਗ ਕਲਰ ਲਗਾ ਕੇ ਚਲੇ ਗਏ ਆ। ਵੈਸੇ ਮੇਰਾ ਮਨ ਨਹੀਂ ਸੀਗਾ Holi ਖੇਡਣ ਦਾ, ਕਿਉਂਕਿ ਪਹਿਲਾਂ ਤਾਂ ਅਸੀਂ ਬੱਚਿਆਂ ਤੋਂ ਹੀ, ਘਰ ਤੋਂ ਹੀ ਆਪਣੇ Holi ਸਟਾਰਟ ਕਰਦੇ ਹੁੰਦੇ ਹਾਂ। ਇਸ ਸਾਲ ਬੱਚੇ ਹੈ ਨਹੀਂ ਆ ਘਰ, ਤੇ ਹੁਣ ਮਨ ਨਹੀਂ ਕੀਤਾ ਹੈਗਾ Holi ਖੇਡਣ ਨੂੰ, ਪਰ ਫਿਰ ਉਹ ਆਏ ਤੇ ਕਲਰ ਲਗਾ ਕੇ ਚਲੇ ਗਏ। ਕਹਿੰਦੇ ਆ ਜਾਓ ਨੀਚੇ Holi ਖੇਡਣ ਵਾਸਤੇ। ਮੈਂ ਕਿਹਾ ਨਹੀਂ, ਮੇਰਾ ਮਨ ਨਹੀਂ ਹੈ, ਤੇ ਇਸ ਕਰਕੇ ਮੈਂ ਨਹੀਂ ਜਾਣਾ ਨੀਚੇ Holi ਖੇਡਣ। ਚਲੋ ਇੱਥੇ ਆ ਕੇ ਉਹਨਾਂ ਨੇ Holi ਕਲਰ ਲਗਾ ਦਿੱਤਾ। ਇੱਧਰ ਦੇਖੋ, ਦੇ ਵੀ ਲਗਾ ਦਿੱਤਾ ਏ। ਇੱਧਰ ਦੇਖੋ, ਜੁਗਨੂ ਦੇ ਵੀ ਕਲਰ ਲਗਾਤਾ। ਜੁਗਨੂ, ਤੇਰੇ ਵੀ ਲਾਤਾ ਕਲਰ? ਹਾਂ, ਜੁਗਨੂ ਦੇ ਵੀ ਕਲਰ ਲਗਾ ਦਿੱਤਾ। ਹੈਪੀ Holi ਜੁਗਨੂ।
ਆ ਯਾਰ, ਆਹ ਤਾਂ ਮਾੜੀ ਕੀਤੀ ਯਾਰ ਮੇਰੇ ਨਾਲ ਇਹਨਾਂ ਨੇ।
Happy Holi, happy Holi, happy Holi ਜੀ, ਹੈਪੀ Holi ਜੀ।
ਲੈ ਉਹ
ਹੈਪੀ Holi। ਇਹ ਕੁਰਾਲੀ ਤੋਂ ਆਏ ਆ ਜੀ ਮੇਰੇ ਦਿਓਰ ਦਾ ਬੇਟਾ ਤੇ ਨੂੰਹ ਰਾਣੀ ਸਾਨੂੰ Holi ਲਾਉਣ।
ਮੈਨੂੰ ਕਹਿੰਦੇ ਤੇਰੇ ਤੋਂ ਯਾਦ ਨਹੀਂ ਰਹਿੰਦੇ।
ਹਾਂ।
ਆ ਜਾਓ।
ਕਿਹੜਾ? Music system? ਨਹੀਂ।
ਇੱਧਰ।
ਉਹ ਮੇਰੀ ਤਾਂ ਬੱਸ ਕਰਾਤੀ ਯਾਰ।
ਆਹ ਦੇਖੋ ਜੀ, ਇੱਧਰ, ਇੱਧਰ।
ਉਹ ਮੈਂ ਤਾਂ ਪਛਾਣਿਆ ਨਹੀਂ, ਮੈਂ ਕਿਹੜੇ ਆ ਗਏ।
Happy Holi, happy
Happy Holi, happy.
ਇੱਧਰ ਨੀਚੇ ਦੇਖੋ ਜੀ, ਸਾਡੀ ਸੁਸਾਇਟੀ ਦੀ ਹੋਲੀ। ਇਸ ਵਾਰ ਮੈਂ ਨਹੀਂ ਗਈ ਨੀਚੇ, ਨਹੀਂ ਅਸੀਂ ਬੜੀਆਂ ਧਮਾਲਾਂ ਪਾਉਂਦੇ ਹੁੰਦੇ ਹਾਂ। ਨੀਚੇ ਦੇਖੋ, ਹੁਣ ਵੀ ਬੜੀਆਂ ਧਮਾਲਾਂ ਪੈ ਰਹੀਆਂ ਨੇ। ਪਾਣੀ ਉਹ ਸਿੱਟੀ ਜਾਂਦੇ ਨੇ ਇੱਕ ਦੂਸਰੇ ਦੇ ਉੱਪਰ। ਇੱਧਰ ਦੇਖੋ, ਡਾਕਟਰ ਸਾਹਿਬ ਕਲੀਨਿਕ ਤੋਂ ਆਏ ਸੀ। ਆਉਂਦੇ ਸਾਰ ਹੀ ਉਹਨਾਂ ਨੂੰ ਸਾਰਿਆਂ ਨੇ ਹੋਲੀ ਦੇ ਰੰਗ ਨਾਲ ਰੰਗ ਦਿੱਤਾ।
ਹੋ ਗਈ, ਹੋ ਗਈ ਜੀ, ਵੀਡੀਓ ਵੀ
ਤੇ ਡਾਕਟਰ ਸਾਹਿਬ ਨੀਚੇ ਚਲੇ ਗਏ। ਮੈਨੂੰ ਕਹਿੰਦੇ ਚੱਲ, ਮੈਂ ਗਈ ਨਹੀਂ ਹੈਗੀ ਨੀਚੇ। ਮੈਂ ਕਿਹਾ ਨਾ ਜੀ, ਮੈਂ ਨਹੀਂ ਪਾਣੀ ਵਿੱਚ ਭਿੱਜਣਾ ਹੈਗਾ। ਚਲੋ ਓਕੇ ਜੀ, ਬਾਏ ਬਾਏ, ਫਿਰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵੱਸਦੇ ਖੁਸ਼ ਰੱਖੇ।